ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਲੈ ਕੇ ਆਏ ਹਾਂ। ਇਹ ਪ੍ਰੋਜੈਕਟ ਕਿਸੇ ਵੀ ਪ੍ਰੋਜੈਕਟ ਤੇ ਰੱਖਣਾ ਤਾਂ ਚਾਰ ਚਾਰ ਦੇ ਹਿਸਾਬ ਨਾਲ ਕੁੰਡੇ ਰੱਖ ਕੇ ਰੱਖ ਸਕਦੇ ਹਾਂ ਤੇ ਦੋ ਕੁੰਡੇ ਆਪਾਂ ਐਕਸਟਰਾ ਰੱਖਾਂਗੇ। ਇਹ ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰਾਂਗੇ। ਜਿਹੜੀ ਪਹਿਲੀ ਸਿਲਾਈ ਹੋਈ ਡਿਜ਼ਾਈਨ ਦੀ ਚਾਰ ਸਿਲਾਈਆਂ ਦਾ, ਚਾਰ ਕੁੰਡਿਆਂ ਦੇ ਚਾਰ ਸਿਲਾਈਆਂ ਦਾ ਇਹ ਡਿਜ਼ਾਈਨ ਆ। ਜਿਹੜੀ ਪਹਿਲੀ ਸਿਲਾਈ ਆ ਉਹ ਆਪਾਂ ਇਸ ਤਰ੍ਹਾਂ ਹੀ ਕੱਢਾਂਗੇ। ਸਿੱਧੀ ਸਾਈਡ ਤੋਂ ਆਪਾਂ ਸਿੱਧੀ ਸਿੱਧੀ ਕੱਢ ਕੇ ਕੰਪਲੀਟ ਕਰਾਂਗੇ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਤੇ ਸੌਖੇ ਸੌਖੇ ਡਿਜ਼ਾਈਨ ਵੇਖਣ ਲਈ। ਬੈਕ ਸਾਈਡ ਤੋਂ ਆਪਾਂ ਨੂੰ ਉਲਟਾ ਹੀ ਬੁਣਾਂਗੇ। ਇਹ ਆਪਣੀ ਦੂਜੀ ਸਿਲਾਈ ਆ ਗਈ। ਕਿਸੇ ਵੀ ਪ੍ਰੋਜੈਕਟ ਤੇ ਪਾ ਸਕਦੇ ਆਪਾਂ ਇਹਨੂੰ, ਆਲ ਪ੍ਰੋਜੈਕਟ ਡਿਜ਼ਾਈਨ ਆ। ਜੈਂਟਸ ਸਵੈਟਰ ਤੇ, ਕੋਟੀ ਤੇ, ਜੈਕਟ, ਲੇਡੀ ਜੈਕਟ, ਬੱਚਿਆਂ ਦੇ ਕਿਸੇ ਵੀ ਪ੍ਰੋਜੈਕਟ ਤੇ ਬਣਾ ਸਕਦੇ ਹਾਂ। ਬਹੁਤ ਸੋਹਣਾ ਬਣ ਕੇ ਆਊਗਾ ਤੇ ਬਿਲਕੁਲ ਸੌਖਾ ਬਣਾਉਣ 'ਚ ਵੀ, ਬਣਾਉਣ 'ਚ ਸੌਖਾ, ਜਿੰਨਾ ਸੌਖਾ ਉਨੇ ਸੋਹਣਾ ਗਾ। ਹੁਣ ਆਪਾਂ ਨੇ ਕੀ ਕਰਨਾ, ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰਾਂਗੇ। ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਆ, ਤਾਂ ਆਪਾਂ ਇਹ ਚਾਰ ਕੁੰਡਿਆਂ ਤੇ ਇਹ ਡਿਜ਼ਾਈਨ ਬਣਾਵਾਂਗੇ। ਇਹ ਦੋ ਕੁੰਡੇ ਆਪਾਂ ਨੇ ਇੱਧਰ ਛੱਡ ਕੇ ਇਹਨਾਂ ਦੇ ਵਿਚਕਾਰ ਦੀ ਆਪਾਂ ਇੱਕ ਇਸ ਤਰ੍ਹਾਂ ਧਾਗਾ ਲੈ ਕੇ ਆਵਾਂਗੇ। ਇਹ ਧਾਗੇ ਨੂੰ ਇਸ ਤਰ੍ਹਾਂ ਰੱਖ ਕੇ ਇਹਨਾਂ ਨੂੰ ਸਿੱਧਾ ਬੁਣਾਂਗੇ। 2, 3, 4 ਕੁੰਡੇ ਆਪਾਂ ਵੀ ਸਿੱਧੇ ਬੁਣ ਲਏ। ਇਹੀ ਚਾਰ ਕੁੰਡੇ ਆਪਾਂ ਦੁਬਾਰਾ ਦੁਬਾਰਾ ਰਿਪੀਟ ਕਰਾਂਗੇ। ਇਹ ਦੋ ਕੁੰਡਿਆਂ ਦੇ ਇੱਥੋਂ ਦੀ ਕੱਢ ਕੇ ਧਾਗਾ ਆਪਾਂ ਇਸ ਤਰ੍ਹਾਂ ਹੀ ਰਹਿ ਜੂਗਾ, ਇਹਨੂੰ ਆਪਾਂ ਸਿੱਧਾ ਬੁਣਾਂਗੇ। 1, 2, 2 ਫੇਰ ਸਿੱਧੇ ਬੁਣਾਂਗੇ। ਇਹਨਾਂ ਦੇ ਵਿਚਕਾਰ ਦੀ ਆਪਾਂ ਇੱਥੋਂ ਦੀ ਹੋਲ ਵਿੱਚ ਦੀ ਕੱਢ ਕੇ ਧਾਗਾ ਇਹ ਲੂਜ ਹੀ ਰੱਖਣਾ, ਕੱਸਣਾ ਨਹੀਂ ਵਾਲਾ। ਬੁਣਾਂਗੇ ਆਪਾਂ ਚਾਰ ਸਿੱਧੇ, ਦੋ ਇਹ ਹੋ ਜਾਂਦੇ ਨੇ, ਦੋ ਇਹ। ਉਸ ਤਰ੍ਹਾਂ ਫੇਰ ਦੁਬਾਰਾ ਵਿਚਕਾਰ ਦੀ ਧਾਗਾ ਕੱਢ ਕੇ 1, 2, ਫਿਰ ਦੋ ਬੁਣਾਂਗੇ ਤੇ ਲਾਸਟ ਵਾਲਾ ਆਪਾਂ ਇਸ ਤਰ੍ਹਾਂ ਸਿੱਧੇ ਬਣਾਵਾਂਗੇ। ਹੁਣ ਆਪਾਂ ਬੈਕ ਸਾਈਡ ਆਪਾਂ ਨੇ ਹੁਣ ਕੀ ਕਰਨਾ, ਜਿਹੜੇ ਕੁੰਡੇ ਆਪਾਂ ਬੁਣੇ ਨੇ ਉਲਟੇ, ਸੌਰੀ ਉਧਰ ਸਿੱਧੇ, ਉਹਨਾਂ ਨੂੰ ਤਾਂ ਉਲਟੇ ਹੀ ਬੁਣਾਂਗੇ ਇਸ ਤਰ੍ਹਾਂ ਚਾਰ। ਜਿਹੜਾ ਆਪਾਂ ਇਹ ਧਾਗਾ ਉਤਾਰਿਆ ਸੀ ਇਹਨੂੰ ਐਂ ਉਤਾਰਨਾ, ਬੁਣਨਾ ਨਹੀਂ ਇਹਨੂੰ, ਇਸ ਤਰ੍ਹਾਂ ਆਪਾਂ ਨੇ ਉਤਾਰਨਾ। ਫਿਰ ਆਪਾਂ ਚਾਰ ਕੁੰਡੇ ਉਲਟੇ ਬੁਣਾਂਗੇ, ਇਹ ਕੁੰਡੇ ਨੂੰ ਇਸ ਤਰ੍ਹਾਂ ਉਤਾਰ ਲਾਂਗੇ। ਚਾਰ ਕੁੰਡੇ ਫੇਰ ਉਲਟੇ, ਇਹ ਕੁੰਡੇ ਨੂੰ ਇਸ ਤਰ੍ਹਾਂ ਉਤਾਰਾਂਗੇ। ਚਾਰ ਕੁੰਡੇ ਉਲਟੇ, ਇਹਨੂੰ ਇਸ ਤਰ੍ਹਾਂ ਉਤਾਰ ਲਾਂਗੇ। ਲਾਸਟ ਵਾਲੇ ਨੂੰ ਆਪਾਂ ਉਲਟਾ ਬਣਾ ਲਾਂਗੇ। ਹੁਣ ਆਪਾਂ ਆ ਗਏ ਸਿੱਧੀ ਸਾਈਡ। ਸਿੱਧੀ ਸਾਈਡ ਆਪਾਂ ਨੇ ਕੀ ਕਰਨਾ, ਇਹ ਕੁੰਡਾ ਆਪਾਂ ਬਿਨਾਂ ਬੁਣੇ ਉਤਾਰਾਂਗੇ। ਇਹ ਕੁੰਡੇ ਨੂੰ ਆਪਾਂ ਇਸ ਤਰ੍ਹਾਂ ਉਤਾਰ ਲਾਂਗੇ, ਫਿਰ ਧਾਗਾ ਆਪਣੀ ਸਾਈਡ ਲਿਆ ਕੇ ਚਾਰ ਕੁੰਡੇ ਉਲਟੇ ਬੁਣਾਂਗੇ। 3, 4, ਚਾਰ ਕੁੰਡੇ ਉਲਟੇ ਬੁਣ ਲਏ, ਧਾਗਾ ਬੈਕ ਸਾਈਡ ਲੈ ਜਾਂਗੇ। ਇਸ ਜਿਹੜਾ ਆਪਾਂ ਕੁੰਡਾ ਐਕਸਟਰਾ ਲੈਤਾ ਸੀ, ਇਹਨੂੰ ਆਪਾਂ ਇਹਨਾਂ ਦੇ ਉੱਪਰ ਦੀ ਚਾਰ ਕੁੰਡਿਆਂ ਦੇ ਇਸ ਤਰ੍ਹਾਂ ਕੱਢ ਦਾਂਗੇ। ਇਸ ਤਰ੍ਹਾਂ ਹੀ ਆਪਣਾ ਬਣ ਜੂ। ਫਿਰ ਧਾਗਾ ਬੈਕ ਸਾਈਡ ਹੀ ਰਹੂਗਾ। ਇਹ ਕੁੰਡੇ ਨੂੰ ਆਪਾਂ ਇਸ ਤਰ੍ਹਾਂ ਲਾ ਲਾਂਗੇ, ਧਾਗਾ ਆਪਣੀ ਸਾਈਡ, ਚਾਰ ਕੁੰਡੇ ਉਲਟੇ, ਧਾਗਾ ਬੈਕ ਸਾਈਡ ਲੈ ਜਾਂਗੇ। ਚਾਰ ਕੁੰਡੇ ਉਲਟੇ ਬੁਣ ਕੇ ਧਾਗਾ ਬੈਕ ਸਾਈਡ ਲੈ ਜਾਣਾ ਤੇ ਜਿਹੜਾ ਆਪਾਂ ਇਹ ਕੁੰਡਾ ਐਕਸਟਰਾ ਬਣਾਉਂਦੇ ਸੀਗੇ, ਇਹਨੂੰ ਆਪਾਂ ਇਹਦੇ ਉੱਤਰ ਦੀ ਇਸ ਤਰ੍ਹਾਂ ਟਪਾ ਦਾਂਗੇ ਤੇ ਇਸ ਤਰ੍ਹਾਂ ਹੀ ਆਪਣਾ ਬਣੀ ਜਾਊਗਾ। ਧਾਗਾ ਬੈਕ ਸਾਈਡ ਹੀ ਰੱਖਣਾ। ਇਹ ਕੁੰਡੇ ਨੂੰ ਆਪਾਂ ਫੇਰ ਲਾ ਲਾਂਗੇ, ਧਾਗਾ ਆਪਣੀ ਸਾਈਡ, ਚਾਰ ਕੁੰਡੇ ਉਲਟੇ, ਧਾਗਾ ਬੈਕ ਸਾਈਡ ਲੈ ਜਾਂਗੇ, ਇਹਨੂੰ ਇਹਦੇ ਉੱਪਰ ਦੀ ਇਸ ਤਰ੍ਹਾਂ ਕੱਢ ਦਾਂਗੇ। ਫਿਰ ਇਹ ਕੁੰਡੇ ਨੂੰ ਆਪਾਂ ਇਸ ਤਰ੍ਹਾਂ ਲਾ ਲਾਂਗੇ, ਧਾਗਾ ਆਪਣੀ ਸਾਈਡ, ਚਾਰ ਕੁੰਡੇ ਉਲਟੇ, ਧਾਗਾ ਬੈਕ ਸਾਈਡ ਲੈ ਜਾਂਗੇ, ਇਹ ਕੁੰਡੇ ਨੂੰ ਇਸ ਤਰ੍ਹਾਂ ਹੀ ਲਾ ਦਾਂਗੇ। ਲਾਸਟ ਵਾਲੇ ਨੂੰ ਆਪਾਂ ਸਿੱਧਾ ਬੁਣ ਲਾਂਗੇ। ਬੈਕ ਸਾਈਡ ਆਪਾਂ ਉਲਟੀ ਸਿਲਾਈ ਸਾਰੀ ਉਲਟਾ ਉਲਟਾ ਬੁਣਾਂਗੇ। 6 ਸਿਲਾਈਆਂ 'ਚ ਆਪਣਾ ਇਹ ਡਿਜ਼ਾਈਨ ਕੰਪਲੀਟ ਹੁੰਦਾ। ਇਹੀ 6 ਸਿਲਾਈਆਂ ਆਪਾਂ ਦੁਬਾਰਾ ਦੁਬਾਰਾ ਰਿਪੀਟ ਕਰਨੀਆਂ ਨੇ। ਬਹੁਤ ਹੀ ਸੋਹਣਾ ਲੱਗਦਾ ਇਹ ਡਿਜ਼ਾਈਨ ਤੇ ਬਣਦਾ ਵੀ ਬਹੁਤ ਜਲਦੀ ਜਲਦੀ ਆ। ਤਾਂ ਤੁਹਾਨੂੰ ਬਣਾ ਦਿਖਾਉਂਦੇ ਆ ਬਣਿਆ ਹੋਇਆ ਪ੍ਰੋਜੈਕਟ ਕਿਵੇਂ ਲੱਗੂ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਇਸ ਤਰ੍ਹਾਂ ਆਪਾਂ ਇਸ ਤਰ੍ਹਾਂ ਆਪਣਾ ਇਹ ਬਣਦਾ ਜਾਊਗਾ। ਕਿਵੇਂ ਲੱਗਿਆ ਕਮੈਂਟ ਕਰਕੇ ਦੱਸੋ। ਸਾਡੀ ਵੀਡੀਓ ਵੇਖਣ ਲਈ, ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ thank you ਜੀ।